ਐਡਵੋਕੇਟ ਹਰਜਿੰਦਰ ਸਿੰਘ ਧਾਮੀ ਰਸੋ ਖਾਨਾ ਗੁਰਦੁਆਰਾ ਰਾਜਾ ਸਾਹਿਬ ਜੀ ਵਿਖੇ ਪਹੁੰਚੇ। ਉੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਰਸੋ ਖਾਨਾ ਗੁਰਦੁਆਰਾ ਰਾਜਾ ਸਾਹਿਬ ਜੀ ਵਿਖੇ ਗੁਰੂ ਸਾਹਿਬ ਜੀ ਦੇ ਸਰੂਪ ਮਰਿਆਦਾ ਵਿੱਚ ਪਏ ਹਨ ਅਤੇ ਉਹਨਾਂ ਨੇ ਕਿਹਾ ਕਿ ਪੜਤਾਲ ਤੋਂ ਬਿਨਾਂ ਪਰਚਾ ਦਰਜ ਕਰਨਾ ਬਿਲਕੁਲ ਗਲਤ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੇ ਮਜਾਰੇ ਤੋਂ ਹਰਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦਾ ਪਵਿੱਤਰ ਸੰਦੇਸ਼, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਆਪ ਪ੍ਰਕਾਸ਼ਮਾਨ ਹੋ ਜਾਂਦੇ ਆ, ਉਹ ਗੁਰੂ ਘਰ ਬਣ ਜਾਂਦਾ, ਗੁਰੂ ਦੁਆਰਾ ਬਣ ਜਾਂਦਾ। ਸੋ ਇਸ ਸਥਾਨ ਦੇ ਉੱਤੇ ਮੈਂ ਜਿੰਨੀ ਕੁ ਜਾਣਕਾਰੀ ਹਾਸਲ ਕੀਤੀ ਆ ਕਿ ਉੱਨੀ ਸੌ ਅਠੱਤਰ ਤੋਂ ਲਗਾਤਾਰ ਇਸ ਪਵਿੱਤਰ ਸਥਾਨ ਤੇ ਸਤਿਗੁਰੂ ਜੀ ਪ੍ਰਕਾਸ਼ਮਾਨ ਨੇ ਔਰ ਹੌਲੀ ਹੌਲੀ ਕਰਦੇ ਕਰਦੇ ਅੱਜ ਸਤਿਗੁਰੂ ਜੀ ਨੇ ਕਿਰਪਾ ਤੇ ਬਖਸ਼ਿਸ਼ ਕੀਤੀ, ਇੱਥੇ ਵੱਡਾ ਸਥਾਨ ਜਿਹੜਾ ਹੈ ਉਹ ਬਣ ਗਿਆ। ਰਸੋਖਾਨਾ ਇਸ ਸਥਾਨ ਦਾ ਨਾਂ ਆ। ਤੇ ਪਹਿਲਾਂ ਪਰੰਪਰਾ ਮਹਾਂਪੁਰਸ਼ਾਂ ਨੇ ਆਪਣੇ ਹੁੰਦੇ, ਇੱਕ ਮੈਂ ਹੋਰ ਕਲੀਅਰ ਕਰ ਦਿਆਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਵੀ ਆ ਕਿ ਨਿਰਮਲੇ ਪੰਥ ਦੇ ਜਿਹੜੇ ਸਾਡੇ ਗੁਣੀ ਗਿਆਨੀ ਮਹਾਂਪੁਰਖ, ਉਹਨਾਂ ਤੋਂ ਬਾਅਦ ਉਦਾਸੀਨ ਸੰਪਰਦਾ ਇਹ ਸਿੱਖ ਪੰਥ ਦਾ ਮਹਾਨ ਹਿੱਸਾ ਹੈ। ਸੋ ਇੱਥੇ ਲੰਗਰ ਗਰੀਬਾਂ ਗੁਰਬਿਆਂ ਲਈ ਉਹ ਤਿਆਰ ਕੀਤਾ ਜਾਂਦਾ ਸੀ ਤੇ ਜਿਹੜਾ ਅੱਜ ਨਿਰੰਤਰ ਉਹ ਸੇਵਾਵਾਂ ਸਾਰੀਆਂ ਉਸੇ ਤਰ੍ਹਾਂ ਚੱਲ ਰਹੀਆਂ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸ਼੍ਰੀ ਅਖੰਡ ਪਾਠ ਸਾਹਿਬ ਵੀ ਦੂਰੋਂ ਦੂਰੋਂ ਸੰਗਤ ਆਉਂਦੀ ਆ ਤੇ ਉਹ ਨਿਰੰਤਰ ਭੋਗ ਪੈ ਕੇ ਫਿਰ ਦੁਬਾਰਾ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਉਹ ਪ੍ਰਾਰੰਭ ਕੀਤੇ ਜਾਂਦੇ। ਸੋ ਇਹ ਸਥਾਨ ਜਿਹੜਾ ਆ, ਇਸ ਸਥਾਨ ਦੇ ਨਾਲ ਮੈਂ ਜਿੰਨੀ ਕੁ ਜਾਣਕਾਰੀ ਹਾਸਲ ਕੀਤੀ ਆ, ਬਹੁਤ ਸਾਰਿਆਂ ਪਿੰਡਾਂ ਦੇ ਵਿੱਚ ਵੀ ਮਹਾਂਪੁਰਸ਼ਾਂ ਦੇ ਨਾਂ ਤੇ ਉੱਥੇ ਵੀ ਗੁਰਦੁਆਰਾ ਸਾਹਿਬਾਨ ਸੁਸ਼ੋਭਿਤ ਆ, ਜਿਨ੍ਹਾਂ ਦੇ ਵਿੱਚ ਕੇਵਲ ਤਾਂ ਕੇਵਲ ਸਤਿਗੁਰੂ ਜੀ ਆਪ ਪ੍ਰਕਾਸ਼ਮਾਨ ਹੁੰਦੇ ਆ। ਤੇ ਜਿੱਥੇ ਸਤਿਗੁਰੂ ਜੀ ਪ੍ਰਕਾਸ਼ਮਾਨ ਹੋ ਜਾਣ, ਉਹ ਇਸ ਗੱਲ ਦਾ ਸੰਕੇਤ ਹੁੰਦਾ ਕਿ ਇਹ ਹੁਣ ਅਸਥਾਨ ਸਮੁੱਚੀ ਲੁਕਾਈ ਲਈ ਤੇ ਸਮੁੱਚੀ ਮਨੁੱਖਤਾ ਲਈ ਆ। ਸੋ ਮੈਂ ਅੱਜ ਉਚੇਚੇ ਤੌਰ ਤੇ ਧੰਨਵਾਦ ਵੀ ਕਰਦਾ ਇੱਥੋਂ ਦੀ ਕਮੇਟੀ ਦਾ ਪਹਿਲਾਂ, ਜਿਨ੍ਹਾਂ ਨੇ ਸਬਰ ਤੇ ਸੰਤੋਖ ਦੇ ਨਾਲ ਇਹ ਸਾਰਾ ਜਿਹੜਾ ਇੱਥੇ ਦਾ ਵਰਣਨ ਵੀ ਕੀਤਾ। ਤੇ ਮੈਂ ਪਿਛਲੇ ਪਾਸੇ ਨੂੰ ਵੀ ਨਿਗਾਹ ਮਾਰੀ ਆ ਕਿ ਜਿਹੜਾ ਤਿੰਨ ਸੌ ਅਠਾਈਆਂ ਦੀ ਗੱਲ ਕਰਨ ਵਾਲੇ, ਉਹਨਾਂ ਦੇ ਵਿੱਚ ਸਾਡੇ ਜਿਹੜੇ ਜਿਹਨੇ ਸਾਰੀ ਇਹ ਇਨਕੁਆਰੀ ਕੀਤੀ ਸੀ ਡਾਕਟਰ ਈਸਰ ਸਿੰਘ, ਉਹ ਆਪ ਸਾਡਾ ਵੀਰ ਸਰਦਾਰ ਗੁਰਬਖਸ਼ ਸਿੰਘ ਖਾਲਸਾ ਖੜਾ ਇਸ ਹਲਕੇ ਦਾ ਮੈਂਬਰ, ਉਹ ਆਪ ਆਏ ਤੇ ਨਾਲ ਸਾਡਾ ਸਕੱਤਰ ਸੀ ਸਰਦਾਰ ਸੁਖਦੇਵ ਸਿੰਘ ਭੂਰਾ, ਨਾਲ ਚਰਨ ਕਮਲ ਦੇ ਸਾਡੇ EMPLOYEES ਸੀਗੇ। ਉਹ ਆਪ ਇੱਥੇ ਸਾਰਾ ਕੁਝ ਦੇਖ ਕੇ ਗਏ। ਜੇ ਕੁਝ ਕਿਸੇ ਪੱਖ ਤੋਂ ਢਿੱਲਾ ਹੁੰਦਾ ਤੇ ਉਹ ਕਹਿ ਸਕਦੇ ਸੀ, ਪਰ ਕਿਉਂਕਿ ਸਾਰਾ ਕੁਝ ਸਤਿਗੁਰੂ ਜੀ ਦੀ ਕਿਰਪਾ ਤੇ ਰਹਿਤ ਮਰਿਆਦਾ ਅਨੁਕੂਲ ਹੋ ਰਿਹਾ, ਸੋ ਉਦੋਂ ਬਾਅਦ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਸਾਡੇ ਜਿਹੜੇ ਪ੍ਰਚਾਰਕ ਆ ਉਹ ਵੀ ਗਾਹੇ ਬਗਾਹੇ ਆਉਂਦੇ ਰਹਿੰਦੇ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਇਹ ਉਹ ਸਥਾਨ ਆ ਜਿੱਥੇ ਇਸ ਸਥਾਨ ਤੇ ਕੇਵਲ ਤਾਂ ਕੇਵਲ ਗੁਰਸ਼ਬਦ ਦੀ ਆਰਾਧਨਾ ਕੀਤੀ ਜਾਂਦੀ ਆ, ਜਿਹਦਾ ਸੰਦੇਸ਼ ਮਹਾਂਪੁਰਸ਼ਾਂ ਨੇ ਆਪ ਵੀ ਦਿੱਤਾ ਸੀ। ਤੇ ਆ ਜਿਹੜੇ ਪਿਛਲੇ ਦਿਨੀ ਇਹ ਐਪੀਸੋਡ ਹੋਇਆ, ਇਹ ਮੈਂ ਸਮਝਦਾ ਬਹੁਤ ਨਿੰਦਣਯੋਗ ਆ, ਨਹੀਂ ਸੀ ਹੋਣਾ ਚਾਹੀਦਾ। ਕਦੇ ਵੀ ਅਧੂਰੀ ਆਪਾਂ ਇਨਫੋਰਮੇਸ਼ਨ ਲੈ ਕੇ, ਕਿਉਂਕਿ ਸੰਗਤਾਂ ਦੇ ਵਿੱਚ ਫਿਰ ਘਬਰਾਹਟ ਵੀ ਹੁੰਦੀ ਆ। ਸੋ ਮੈਂ ਅੱਜ ਇੱਥੇ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਦਾ ਧੰਨਵਾਦ ਕਰਨ ਆਇਆ ਕਿ ਤੁਸੀਂ ਬਗੈਰ ਜਜ਼ਬਾਤਾਂ ਤੋਂ ਇਹ ਸਾਰਾ ਕੁਝ ਆਪਣਾ ਜਿਹੜਾ ਆ ਖਾਲਸੇ ਪੰਥ ਦੇ ਸਪੁਰਦ ਵੀ ਕੀਤਾ। ਖਾਲਸੇ ਪੰਥ ਤੋਂ ਸਪੁਰਦ ਤੋਂ ਕਹਿਣ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵੇਂ ਚੁਣੀ ਹੋਈ ਸੰਸਥਾ ਆ, ਪਰ ਸੁਪਰੀਮ ਬਾਡੀ ਸਾਡੀ ਸ਼੍ਰੀ ਅਕਾਲ ਤਖਤ ਸਾਹਿਬ ਆ। ਮਰਿਆਦਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਪਣੀ ਬਣੀ ਆ, ਜਿਹੜੀ ਉੱਥੇ ਸਾਡੇ ਪੁਰਾਤਨ ਸਿੱਖਾਂ ਨੇ ਆਪ ਮਿਹਨਤ ਕਰਕੇ ਬਣਾਈ ਸੀ ਤੇ ਉਹਨੂੰ ਸਮਰਪਿਤ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਮਰਪਿਤ ਆ। ਸੋ ਜਿਹੜੇ ਇੱਥੇ ਸਤਿਗੁਰੂ ਜੀ ਦੇ ਸਰੂਪ ਸੁਭਾਏਮਾਨ ਆ, ਉਹ ਸਾਰੇ ਸੁਭਾਏਮਾਨ ਸਰੂਪ in due course of law ਕਹਿ ਲਈਏ ਕਿ ਨਿਯਮਾਂ ਅਨੁਸਾਰ ਆਏ ਆ। ਮੈਂ ਪਿੱਛੇ ਨੂੰ ਜਿਹੜੇ ਜਾਣਾ, ਅਠੱਤਰ ਤੋਂ ਪਹਿਲਾਂ ਵੀ ਦੇਖਦਾ ਜਾਂ ਅਠੱਤਰ ਤੋਂ ਬਾਅਦ ਵੀ ਆ, ਉਸ ਵੇਲੇ ਸਰੂਪਾਂ ਦਾ ਕਈ ਪ੍ਰੈਸਾਂ ਵੀ ਛਾਪਦੀਆਂ ਸੀ, ਟਕਸਾਲ ਵੀ ਛਾਪਦੀ ਸੀ, ਹੋਰ ਵੀ ਛਾਪਦੇ। ਦਿੱਲੀ ਪ੍ਰੈਸ ਬੜਾ ਲੰਬਾ ਅਰਸਾ ਛਾਪਦੀ ਰਹੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਡੀ ਪ੍ਰੈਸ ਚੁਰਾਨਵੇਂ ਚ ਲੱਗੀ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਐਵੇਂ ਗੁਰੂ ਘਰਾਂ ਦਾ ਨਿਯਮ ਨਹੀਂਗਾ। ਪੁਲਿਸ ਨੂੰ ਵੀ ਚਾਹੀਦਾ ਕਿ ਪਹਿਲਾਂ ਸਾਰੀ ਜਾਣਕਾਰੀ ਲੈ ਕੇ ਉਹ ਇਹ ਗੱਲ ਆ ਕੇ ਤਸਦੀਕ ਕਰਨ। ਦੂਸਰੀ ਗੱਲ, ਜਿਹੜੀ ਮਰਿਆਦਾ ਆ ਉਹ ਮਰਿਆਦਾ ਤਾਂ ਗੁਰੂ ਕੇ ਸਿੱਖਾਂ ਨੇ ਜਿਹੜੇ ਅੰਮ੍ਰਿਤਧਾਰੀ ਤਿਆਰ ਬਰ ਤਿਆਰ ਉਹ ਨਹੀਂ ਦੇਖਣੀ ਹੁੰਦੀ ਆ। ਤੇ ਜੇ ਕਿ ਆਪਾਂ ਜਾ ਕੇ ਫਿਰ ਉੱਥੇ ਫਰੋਲਾ ਫਰਾਲੀ ਕਰੀਏ ਤੇ ਮੈਂ ਸਮਝਦਾ ਉਹ ਵੀ ਇੱਕ ਬੜੇ ਦੁੱਖ ਦੀ ਗੱਲ, ਦੁੱਖ ਦੀ ਗੱਲ ਨਹੀਂ, ਬਹੁਤ ਵੱਡੀ ਇੱਕ ਕੁਤਾਹੀ ਆ। ਸੋ ਮੈਂ ਅੱਜ ਸਾਰੇ ਇਹਨਾਂ ਦੀ ਕਮੇਟੀ ਦੇ ਵੀ ਸਾਰੇ ਨੁਮਾਇੰਦੇ ਜਿੰਨੇ ਵੀ ਆ ਉਹਨਾਂ ਦਾ ਤੇ ਨਾਲ ਮੇਰੇ ਸਰਦਾਰ ਦਲਜੀਤ ਸਿੰਘ ਚੀਮਾ, ਜਿਹੜੇ ਸਾਡੇ ਬੁਲਾਰੇ ਵੀ ਆ ਸ਼੍ਰੋਮਣੀ ਅਕਾਲੀ ਦਲ ਦੇ, ਪਰ ਚਾਂਸ ਅਸੀਂ ਇਕੱਠੇ ਵੀ ਹੋ ਗਏ। ਸਰਦਾਰ ਸੁਖਦੀਪ ਸਿੰਘ ਸੁਕਾਰ ਸਾਡਾ ਜ਼ਿਲ੍ਹੇ ਦਾ ਪ੍ਰਧਾਨ ਵੀ ਆ, ਗੁਰਬਖਸ਼ ਸਿੰਘ ਖਾਲਸਾ ਮੇਰਾ ਵੀਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆਪਣੇ ਮੈਂਬਰ ਸਾਡਾ, ਔਰ ਨਾਲ ਸਰਦਾਰ ਕੁਲਵੰਤ ਸਿੰਘ ਮੰਨਣ ਮੁੱਖ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਸਾਰੇ ਹੀ ਆਗੂ ਪਹੁੰਚੇ। ਡਾਕਟਰ ਜੰਗ ਬਹਾਦਰ ਰਾਏ ਮੇਰੇ ਨਾਲ ਐਗਜ਼ੈਕਟਿਵ ਦੇ ਮੈਂਬਰ ਆ। ਮੈਂ ਬਾਰ-ਬਾਰ ਇੱਕੋ ਗੱਲ ਕਹਿਣੀ ਚਾਹੁੰਦਾ, ਰਾਜਨੀਤੀ ਬਿਲਕੁਲ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਸਤਿਗੁਰੂ ਜੀ ਦੇ ਅਦਬ ਸਤਿਕਾਰ ਦੇ ਵਿੱਚ ਫਿਰ ਕਈ ਵਾਰੀ ਅਪ ਸ਼ਬਦ ਸਤਿਗੁਰੂ ਜੀ ਦਾ ਬਖਸ਼ੇਂਦੇ ਆ, ਸਤਿਗੁਰੂ ਜੀ ਦਾ ਸਰਬੱਤ ਦੇ ਭਲੇ ਨੂੰ ਲੋਚਦੇ ਆ, ਤੇ ਸਿੱਖ ਦੀ ਅਰਦਾਸ ਇਹ ਹੁੰਦੀ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਬਖਸ਼ਿਸ਼ ਕੀਤਾ ਸੀ। ਤੇ ਫਿਰ ਉੱਥੇ ਜਿਹੜੇ ਆਪਾਂ ਨਾਂ ਲੈਨੇ ਆ, ਲਾਪਤਾ ਆ, ਮਿਸਿੰਗ ਆ, ਗੁਰੂ ਕਦੇ ਨਹੀਂ ਮਿਸਿੰਗ ਹੁੰਦਾ, ਗੁਰ ਸ਼ਬਦ ਸਾਡੀ ਅਗਵਾਈ ਕਰਦੇ ਆ। ਸੋ ਇਹਦੇ ਉੱਤੇ ਰਾਜਨੀਤੀ ਜਿਹੜੀ ਕਰਨੀ ਮੈਂ ਸਮਝਦਾ ਉਹ ਬਹੁਤ ਮਾੜੀ ਆ, ਨਹੀਂ ਕਰਨੀ ਚਾਹੀਦੀ। ਸੋ ਮੈਂ ਫਿਰ ਦੁਬਾਰਾ ਜਿੱਥੇ ਅੱਜ ਇਹਨਾਂ ਦਾ ਸਾਰਿਆਂ ਕਮੇਟੀ ਦਾ ਵੀ ਧੰਨਵਾਦ ਕਰਦਾ, ਸੰਗਤਾਂ ਦਾ ਵੀ ਧੰਨਵਾਦ ਕਰਦਾ। ਕਸਰ ਕੋਈ ਨਹੀਂ ਸੀ, ਪਰ ਤੁਸੀਂ ਜਿੱਦਾਂ ਕਹਿੰਦੇ ਆ ਵੀ ਸਬਰ ਦੇ ਨਾਲ ਸਾਰੇ ਇਸ ਪ੍ਰੀਖਿਆ ਦੇ ਵਿੱਚੋਂ ਸਫਲ ਹੋਏ ਆ। ਆਪਾਂ ਇਹ ਸ਼ਾਂਤੀ ਤੇ ਸਾਰੇ ਕਾਰਜ ਪਹਿਲਾਂ ਇਹੋ ਗੁਰੂ ਨੇ ਸਾਨੂੰ ਸੰਦੇਸ਼ ਬਖਸ਼ਿਸ਼ ਕੀਤਾ ਸੀ। ਸੋ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਾਮੀ ਇੱਕ ਸੌ ਉਨਤਾਲੀ ਐਫ ਇੱਕ ਸੌ ਉਨਤਾਲੀ ਪਵਨ ਸਰੂਪ ਨੂੰ ਲੈ ਕੇ ਪੰਜਾਬ ਸਰਕਾਰ ਨੇ ਇੱਕ ਐਫ I R ਦਰਜ ਕੀਤੀ ਅੰਮ੍ਰਿਤਸਰ ਸਾਹਿਬ 'ਚ, ਉਸਕੇ ਬਾਰੇ ਤੁਸੀਂ ਕੀ ਕਹਿੰਦੇ ਹੋ?
Sir sir sir
ਦੇਖੋ, ਮੈਂ ਕਹਿੰਦਾ ਵੀ ਕਦੇ ਐਫ ਆਈ ਆਰ ਕਦੇ ਸਿੱਧੀ ਦਰਜ ਹੋਈ ਆ?
ਮੋਬਾਈਲ ਪਿੱਛੇ।
ਐਫ ਆਈ ਆਰ ਜਿੱਲੇ ਕੋਈ ਦਰਜ ਹੁੰਦੀ ਆ, ਖਾਸ ਕਰਕੇ ਇਸ ਮਸਲੇ ਤੇ, ਤੇ ਫਿਰ ਪਹਿਲਾਂ ਉਹਦੀ ਪੜਤਾਲ ਕੀਤੀ ਜਾਂਦੀ ਆ। ਤੇ ਫਿਰ ਇਹ ਸਭ ਤੋਂ ਮਾੜੀ ਗੱਲ ਆ, ਪਹਿਲਾਂ ਪੜਤਾਲ ਕਰਨੀ ਚਾਹੀਦੀ, ਪੜਤਾਲ ਤੋਂ ਬਾਅਦ ਫਿਰ ਜਿਹੜਾ ਕੋਈ ਹੁੰਦਾ ਅਸਰ ਉਹਦਾ ਦੇਖਿਆ ਜਾਂਦਾ। ਆਮ ਕੇਸਾਂ ਦੇ ਵਿੱਚ ਵੀ ਦੇਖਦੇ ਆ ਤੁਸੀਂ, ਜਿਹੜੇ ਪੁਲਿਸ ਨੂੰ ਕੋਈ ਐਪਲੀਕੇਸ਼ਨ ਦਾ ਉਹਦੀ ਤਸਦੀਕ ਕੀਤੀ ਜਾਂਦੀ ਆ। ਸੋ ਬਹੁਤ ਮਾੜੀ ਗੱਲ ਆ, ਨਹੀਂ ਹੋਣੀ ਚਾਹੀਦੀ।
ਸਰ sir Delhi ਦੀ ਸਾਬਕਾ ਮੁੱਖ ਮੰਤਰੀ ਨੇ ਵੀ, ਅ,
ਇਹ ਕੈਂਸਲ ਹੋਏਗਾ sir F I R? Cancel ਕਰਾਓਗੇ ਤੁਸੀਂ F I R?
ਦੇਖੋ
ਆਤਿਸ਼ੀ ਨੇ ਵੀ ਇੱਕ ਗੁਰੂਆਂ ਸੰਬੰਧੀ ਅ, ਬਿਆਨ ਦਿੱਤਾ ਸੀ।
ਉਹ ਦੇਖੋ ਅਸੀਂ ਸਾਲ ਸਾਡੀ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਸੀ ਐਗਜ਼ੈਕਟਿਵ ਦੀ, ਉਹ ਅਸੀਂ ਜਿੱਥੇ ਨਿੰਦਾ ਉਹਦੀ ਕੀਤੀ, ਨਾਲ ਅਸੀਂ ਤਿੰਨ ਸਾਡੇ ਅਹੁਦੇਦਾਰ ਸਰਦਾਰ ਰਘੂਜੀਤ ਸਿੰਘ ਵਿਰਕ, ਸਰਦਾਰ ਬਲਦੇਵ ਸਿੰਘ ਕਲਿਆਣ ਤੇ ਸਰਦਾਰ ਸ਼ੇਰ ਸਿੰਘ ਮੰਡ, ਸੀਨੀਅਰ ਮੀਤ ਪ੍ਰਧਾਨ, ਮੀਤ ਪ੍ਰਧਾਨ ਤੇ ਜਨਰਲ ਸਕੱਤਰ, ਉਹਨਾਂ ਦੀ ਡਿਊਟੀ ਲਾਈ ਆ। ਉਹ ਕਤਵਾਲੀ ਦਿੱਲੀ ਦੇ ਵਿੱਚ ਜਾ ਕੇ ਇਸ ਸੰਬੰਧੀ, ਕਿਉਂਕਿ ਅੱਜ ਮੈਂ ਦੇਖਦਾ ਸੀ ਸਪੀਕਰ ਸਾਹਿਬ ਨੇ ਵੀ ਜਿਹੜੀ ਦਿੱਲੀ ਵਾਲਿਆਂ ਨੇ ਉਹਨੇ ਵੀ ਜਾਰੀ ਕੀਤੀ ਆ ਕਿ ਉਹਦੀ ਜੈਨੂਇਟੀ ਜਿਹੜੀ ਆ ਉਹ ਕੋਈ ਟੈਂਪਰ ਨਹੀਂ ਹੋਈ। ਸੋ ਇਸ ਕਰਕੇ ਉਹਨਾਂ ਤਿੰਨਾਂ ਦੀ ਡਿਊਟੀ ਲਾਈ ਆ, ਉਹ ਜਾ ਕੇ ਉੱਥੇ ਅਗਲੀ ਕਾਰਵਾਈ ਜਿਹੜੀ ਆ ਉਹ ਕਰਨਗੇ।
F I R cancel ਕਰਾਓਗੇ sir?
F I R ਦਾ ਦੇਖੋ ਖਾਲਸੇ ਪੰਥ ਨੇ ਆ ਜਿਹੜੇ ਜਿੰਨੇ ਹੈਗੇ ਆਪਾਂ, ਕਿਉਂਕਿ ਸੱਚ ਨੂੰ ਤਾਂ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਤੇ ਸੱਚ ਤੁਹਾਡੇ ਸਾਹਮਣੇ ਆ। ਦੇਖੋ ਮੈਂ ਦੇਖਦਾ ਉਤਲੇ ਤੀਜੀ ਮੰਜ਼ਿਲ ਤੇ ਸੱਚਖੰਡ ਦਾ ਕਮਰਾ ਬਹੁਤ ਖੂਬਸੂਰਤ, ਬੜੀ ਬੜੀ
ਨਾਲ ਸੈਕਸ਼ਨ ਨਾਲ ਸੈਕਸ਼ਨ ਵੀ ਦੋ ਸੌ ਪਚਾਨਵੇਂ ਲਾਇਆ ਉਹਨਾਂ ਨੇ।
ਚਲੋ ਇਹ ਮੈਂ ਸਮਝਦਾ ਦੋ ਸੌ ਪਚਾਨਵੇਂ ਕਦੋਂ ਲੱਗਦੀ ਆ?
ਆਹ ਤਾਂ ਸਾਹਮਣੇ, ਮੈਂ ਕਹਿੰਦਾ ਸੱਚ ਨੂੰ ਪ੍ਰਮਾਣ ਦੀ ਲੋੜ ਨਹੀਂ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਇਹ ਜਿਹੜਾ ਆ, ਮੈਂ ਸਮਝਦਾ ਆ ਮਹਾਂਪੁਰਸ਼ਾਂ ਨੇ ਬੜੀ ਵੱਡੀ ਤਪੱਸਿਆ ਕਰਕੇ ਤੇ ਇਹ ਜਿਹੜੀਆਂ ਸੰਗਤਾਂ ਲਈ ਗੁਰਸ਼ਬਦ ਦਾ ਲੰਗਰ ਚਲਾਇਆ ਆ, ਇਹ ਨਿਰੰਤਰ ਇੱਥੇ ਦਿਨ ਰਾਤ ਚੱਲਦਾ। ਬਹੁਤ ਬਹੁਤ ਧੰਨਵਾਦ।
Thank you.
Waheguru ji ਕਾ ਖਾਲਸਾ, ਵਾਹਿਗੁਰੂ। ਡਾਕਟਰ ਚੀਮਾ ਸਾਹਿਬ ਕਰਨਗੇ।
ਚੀਮਾ ਸਾਹਿਬ, ਤੁਸੀਂ ਵੀ ਦੋ ਮਿੰਟ। ਕੱਲ ਬਿਆਨ ਆਇਆ ਸੀ।